BULLAND TV ਪਿੰਡ ਜੰਡ ਮਘੌਲੀ ਦੀਆਂ ਤਕਲੀਫਾਂ, ਦਰਦ, ਦੁੱਖ ਤੇ ਪੀੜਾਂ ਦੱਸਣ ਤੋਂ ਪਹਿਲਾਂ, ਦਿਖਾਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਇਹਨਾਂ ਦੇ ਦੁੱਖ ਬਹੁਤ ਜ਼ਿਆਦਾ ਹਨ। ਜੇ ਆਪਾਂ ਥੋੜ੍ਹੇ ਥੋੜ੍ਹੇ ਜਾਣੇ ਰਲ ਕੇ, ਟੋਲੇ ਬਣਾ ਕੇ ਇਸ ਪਿੰਡ 'ਚ ਜਾ ਕੇ ਉੱਥੋਂ ਦੀ ਸਫਾਈ ਕਰੀਏ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਰਹਿਣ ਦੇ ਲਾਇਕ ਬਣਾਈਏ, ਇਹਨਾਂ ਨੂੰ ਕੱਪੜੇ ਦੇ ਕੇ ਆਈਏ, ਇਹਨਾਂ ਨੂੰ ਲੋੜਵੰਦ ਸਮਾਨ ਦੇ ਕੇ ਆਈਏ, ਤਾਂ ਇਹਨਾਂ ਦਾ ਬਹੁਤ ਭਲਾ ਹੋਏਗਾ। ਪਤਾ ਨਹੀਂ ਸਰਕਾਰ ਕਦੋਂ ਕਰੇ, ਕਦੋਂ ਟਾਈਮ ਲੱਗੇ, ਕਦੋਂ ਉਹਨਾਂ ਕੋਲ ਪੈਸੇ ਆਉਣ, ਪਰ ਆਪਾਂ ਤਾਂ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹੇ ਥੋੜ੍ਹੇ ਜਾਣੇ ਰਲ ਕੇ ਵੀ ਕਰ ਸਕਦੇ ਹਾਂ। ਪਰ BULLAND TV ਤੁਹਾਡੇ ਨਾਲ ਖੜ੍ਹਾ ਹੈ, ਜਿੱਥੇ ਵੀ ਕਹੋਗੇ BULLAND TV ਪਹੁੰਚੇਗਾ। ਧੰਨਵਾਦ।
ਉੱਥੇ ਤੁਸੀਂ ਰਹਿੰਦੇ ਹੋ ਸਰ?
हाँ जी, बाकी संदा था जो ਕੱਢ लिया था।
ਅੱਛਾ।
ਸਮਾਨ ਮਾੜਾ ਮੋਟਾ ਤਾਂ।
हाँ, पिछली दीवार जो है वो बैठ गई जी।
ਅੱਛਾ।
वैसे बचा हाँ जी हाँ, उसे बचाव हो गया उसमें, ऐसा तो बचाव हो गया, संदा ਕੱਢ लिया था जी, पिछली दीवार बैठ गई।
ਤੁਸੀਂ ਉੱਥੇ ਇਕੱਲੇ ਹੀ ਰਹਿੰਦੇ ਹੋ? ਅੱਛਾ।
हाँ जी।
मकान तो बैठोगे जी तकरीबन सारे ही मकान मकान तो किसी का रही नहीं है ਜਿਹੜਾ ਨਹੀਂ ਕਿਸੇ ਦਾ ਬੈਠਾ ਹੈਗਾ।
हाँ, मकान बैठ गया जी, बैठ। हाँ जी। हाँ, नुकसान बहुत ਹੋਇਆ जी।
ਬੋਲੋ ਸਰ।
ਇਹ ਦੇਖੋ, ਇਹ ਨਾ ਸਾਰੇ ਗੁਰਦੁਆਰਾ ਸਾਹਿਬ ਮਾ ਜੀ, ਸਾਰੇ ਮਾ ਪਾਣੀ ਤਾਂ ਅੰਦਰ ਅੰਦਰ ਦੇਖੋ ਜਾ ਕੇ ਇਮਾਰਤ ਜੀ। ਇਹ ਸਾਰੇ ਮਾ ਜੀ ਨਾ ਜਿੰਨੀ ਉਹ ਲਿਪ ਪਈ ਹੈ, ਇਹ ਸਾਰੀ ਪਾਣੀ।
ਹਾਂਜੀ।
ਜਦੋਂ ਫਟਾਫਟ ਸੇਵਾਦਾਰ ਆਏ, ਉਹ ਥੈਲੇ ਲਾਏ ਜੀ, ਭਰ ਕਾ ਥੈਲੇ ਪਏ ਆ।
ਹੂੰ।
ਇਹ ਜੀ ਆਪਣਾ ਗੁਰਦੁਆਰਾ ਸਾਹਿਬ ਹੈ ਸਾਡੇ ਪਿੰਡ ਦਾ ਜੀ।
ਹਾਂਜੀ।
ਰਾਤ ਨੂੰ ਕੋਈ ਇੱਕ 12 1 ਵਜੇ ਮਹਾਰਾਜ ਕੇ ਉਹਦੇ ਸਰੂਪ ਸੁਰੱਖਿਅਤ ਥਾਂ ਪਾ ਪਹੁੰਚਾਏ ਪਿੰਡ ਵਾਲਿਆਂ ਨੇ।
ਅੱਛਾ ਜੀ।
ਹਾਂਜੀ, ਇਹ ਹੁਣ ਵੀ ਸਾਫ ਸਫਾਈ ਕਰਕਾ ਮਹਾਰਾਜ ਕਾ ਪ੍ਰਕਾਸ਼ ਕਰਿਆ। ਬਾਕੀ ਤਾਂ ਥਮ ਦੇਖ ਹੀ ਰਹੇ हैं ਜੀ, ਬਿਲਡਿੰਗ ਕਾ ਕਿਆ ਹਾਲ ਹੋ ਗਿਆ ਜੀ।
ਹੂੰ ਹੂੰ।
ਉਹ ਦੂਰੀ ਪਹਿਲੀ ਉਹ ਬਿਲਡਿੰਗ ਹਲੇ ਲੈਂਟਰ ਪਾਉਣ ਨੂੰ ਰਹਿੰਦਾ ਜੀ, ਉੱਚੀ ਚੱਕੀ ਹੈ। ਉਹ ਪਾ ਕੋਈ ਸਮਝ ਲੈ ਸੰਸਥਾਵਾਂ ਮਦਦ ਦੇ ਰਹੀਆਂ, ਉਸ ਸਰਕਾ ਉਹ ਲੈਂਟਰ ਪਵੇਗਾ ਜੀ। ਗੁਰੂ ਘਰ ਹੈ ਉਹ, ਸਮਝ ਲਿਓ। ਪਾਣੀ ਦੇਖ ਲਿਓ ਥਮੇ, ਉਹ ਰਸੋਈ ਘਰ ਹੈ ਪੂਰਾ।
ਇੱਥੇ ਅੰਦਰ ਤੱਕ ਪਾਣੀ ਦਾਖਲ ਹੋ ਗਿਆ?
ਅੰਦਰ ਤਾਂ ਜੀ, ਅੰਦਰ ਦੇ 4 ਫੁੱਟ ਪਾਣੀ ਅੰਦਰ, ਅੰਦਰ ਜੀ।
ਅੱਜ ਸਰ ਤੁਸੀਂ ਇੱਥੇ ਕਿਵੇਂ ਹੈ?
ਇੱਥੇ ਸਾਡੇ ਮੈਡੀਕਲ ਕੈਂਪ ਲੱਗਾ ਹੋਇਆ, ਡਾਕਟਰਾਂ ਦੀ ਟੀਮ ਆਈ ਹੈ, ਜਿਹੜਾ ਆਪਣਾ ਜੰਡ ਮਘੌਲੀ ਡਿਸਪੈਂਸਰੀ ਦੇ ਵਿੱਚ ਜਿਹੜੇ ਪਿੱਛੇ ਹੜ੍ਹ ਆਏ ਸੀ, ਉਹਨਾਂ ਤੋਂ ਜਿਹੜਾ ਪੀੜਿਤ ਲੋਕ ਹੈ, ਪਿੱਛੋਂ ਦੇਖੋ ਬਿਮਾਰੀਆਂ ਫੈਲਦੀਆਂ, ਡੇਂਗੂ ਫੈਲਣ ਦਾ ਡਰ ਹੈ ਜਾਂ ਹੋਰ ਲੋਕੀ ਨਹੀਂ ਜਾ ਸਕੇ ਜਿਹੜੇ ਉਹਦੇ 'ਚ ਤੇ ਉਹਨਾਂ ਦਾ ਲਾਸ ਹੋਇਆ, ਤਾਂ ਉਹ ਦਵਾਈਆਂ ਨਹੀਂ ਲੈ ਸਕਦੇ, ਤਾਂ ਇੱਥੇ ਡਾਕਟਰ ਸਾਹਿਬ ਉਹਨਾਂ ਨੇ ਮੁਫਤ ਕੈਂਪ ਲਾਇਆ ਤੇ ਸਾਡੇ ਨਾਲ ਗੱਲ ਹੋਈ ਸੀ ਡਾਕਟਰ ਸਾਹਿਬ ਉਹਨਾਂ ਦੀ। ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਪਿੰਡ ਹੈ ਤੇ ਉੱਥੇ ਆਏ ਸੀ, ਮੈਂ ਉਹਨਾਂ ਕੋਲ ਹੀ ਆਇਆ ਹੋਇਆ ਸੀਗਾ।
ਸੋ ਸਰ, ਇਸ ਤੋਂ ਇਲਾਵਾ ਵੀ ਜਿਵੇਂ ਕਿਸਾਨਾਂ ਦੀ ਫਸਲਾਂ ਖਰਾਬ ਹੋਈਆਂ, ਲੋਕਾਂ ਦੇ ਘਰ ਖਰਾਬ ਹੋਏ, ਤੁਸੀਂ ਉਹਨਾਂ ਵਾਸਤੇ ਕੀ ਕਰ ਰਹੇ
ਮੈਡਮ, ਜਿਹੜਾ ਕੰਮ ਜਿਹੜਾ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਇਹ ਕੰਮ ਸਰਕਾਰ ਦਾ ਹੈ। ਉਹਨਾਂ ਨੇ ਜਿਹੜਾ ਹੈਗਾ ਵੀ ਹਜੇ ਤੱਕ ਹੁਣ ਪਿੱਛੇ ਅਸੀਂ ਰੌਲਾ ਪਾਇਆ ਸੀਗਾ, ਉਹ ਤੋਂ ਬਾਅਦ ਪਟਵਾਰੀ ਆਏ ਨੇ, ਉਹ ਆਪਣੀਆਂ ਜਿਹੜਾ ਹੈਗਾ ਵੀ ਗਰਦੌਰੀਆਂ ਕਰਕੇ ਲੈ ਕੇ ਗਏ ਆ। ਹੋਪ ਅਸੀਂ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ ਇਹਨੂੰ ਸੰਜੀਦਗੀ ਨਾਲ ਲੈ ਕੇ ਲੋਕਾਂ ਦਾ ਜਿਹੜਾ ਹੈਗਾ ਜਿਹੜੇ ਘਰ ਢਏ ਆ ਉਹਨਾਂ ਦਾ ਮੁਆਵਜ਼ਾ ਦੇਵੇ ਅਤੇ ਜਿਹੜੀਆਂ ਫਸਲਾਂ ਨੇ ਤੇ ਉਹਨਾਂ ਦਾ ਜਿਹੜਾ ਮੁਆਵਜ਼ਾ ਸਰਕਾਰ ਦੇਵੇ। ਅਸੀਂ ਆਵਾਜ਼ ਚੱਕ ਰਹੇ ਹਾਂ ਲੋਕਾਂ ਦੀ, ਸੋ ਇਹੀ ਕੁਛ ਅਸੀਂ ਲੱਗੇ ਹੋਏ ਹਾਂ।
ਹਲੇ ਤਿਆਰ ਹੋ ਰਿਹਾ ਜੀ, ਉਹ ਥੈਲੇ ਥੁੱਲੇ ਭਰ ਕੇ ਲਾਏ ਵੀ ਦੇ ਨਾ, ਉਹ ਤੋਂ ਮਾਰ ਹਲੇ ਬਿਲਡਿੰਗ ਤਿਆਰ ਹੋ ਰਹੀ ਹੈ ਜੀ।
ਹਾਂਜੀ।
ਪਾਣੀ ਵੜ ਗਿਆ ਤਾ ਜੀ ਮਾਰਾ ਕਾਫੀ, ਔਰ ਸਾਰਾ ਪਟਿਆ ਪਿਆ ਮਕਾਨ, ਦੇਖ ਲਓ ਜੀ।
ਹਾਂਜੀ।
ਹੋਰ ਜੀ, ਉਹ ਦੇਖੋ ਗੇਟ 'ਤੇ ਨੱਕਾ ਲਾਇਆ ਵਾ ਤਾ ਮਾਰਾ, ਫੇਰ ਵੀ ਬਹੁਤ ਹੋ ਗਿਆ, ਪਾਣੀ ਬਹੁਤ ਆ ਜੀ।
ਅੱਛਾ ਜੀ।
ਹਾਂ ਜੀ, ਬਾਲਟੀਆਂ ਨਾਲ ਕੱਢਿਆ ਜੀ ਸਾਰਾ ਦਿਨ, ਹਨੇਰੇ ਤੱਕ ਸਾਰੇ ਕੱਢੀ ਗਏ ਜੀ ਪਾਣੀ ਤੋਂ, ਬਹੁਤ ਪਾਣੀ ਦਾ ਜੀ।
ਫਿਰ ਜਦੋਂ ਇੱਕਦਮ ਪਾਣੀ ਆਇਆ ਤਾਂ ਤੁਸੀਂ ਕਿੱਧਰ ਰਹੇ, ਮਤਲਬ ਇੱਥੇ ਹੀ ਸੀ ਜਾਂ ਕਿਤੇ ਹੋਰ?
ਬਈ ਹੋਰ ਕਿਆ ਜੀ, ਪਤਾ ਕਿਆ ਜੀ, ਸਾਰੇ ਇੱਧਰ ਕਦੀ ਇਸਕੇ ਵੜ ਗਏ ਜੀ, ਉਸਕਾ ਨਹੀਂ ਦੇਖ ਰਹੇ ਵੀ ਉੱਧਰ ਨਾ ਹੋ ਜਾ, ਨੱਕੇ ਲਗਾ ਰਹੇ ਜੀ, ਕਦੀ ਉੱਧਰ, ਸਾਰੇ ਮਹੱਲੇ ਮੇ ਨਹੀਂ, ਹਰ ਤਾਂ ਤੀਵੀਆਂ ਵੀ ਰਾਤ ਨੂੰ ਪਰੇਸ਼ਾਨ ਮੈਂ ਸੋਈ ਜੀ।
ਵੀ ਇੱਕ ਲਖਤ ਪਾਣੀ ਆ ਗਿਆ ਨਾ।
ਵੀ ਇਸ ਵਾਰ ਪਹਿਲੀ ਵਾਰ ਆਇਆ?
ਪਹਿਲੀ ਵਾਰ ਆਇਆ।
ਜ਼ਿਆਦਾ ਆਉਂਦਾ ਤੁਹਾਰਾ ਕ੍ਰਾਸ ਨਹੀਂ ਹੋਇਆ ਜੀ, ਗਲੀਆਂ ਕ੍ਰਾਸ ਕਰ ਗਿਆ ਜੀ ਪਾਣੀ ਵੀ ਤਾਂ।
ਜਿਹੜਾ ਪੈ ਜੋ ਪਾਣੀ ਨਾ
ਬਹੁਤ ਪਾਣੀ ਦਾ ਜੀ।
ਜਿਹੜੀ ਉਹ ਗਲੀ ਨਾ ਉਹ ਵਾ ਨਾ ਕੰਧ ਆ, ਉਹ ਪਾਣੀ ਮਾ ਦਿਖ ਨਹੀਂ ਰਹੀ ਤੀ ਉਸ ਟਾਈਮ, ਜਿਹੜੀ ਉਹ ਕੰਧ ਆ। ਹਾਂਜੀ, ਇੰਨਾ ਪਾਣੀ ਚਾਹੀਦਾ।
ਪਾਣੀ ਕਰਕੇ ਗਿਰ- ਅੱਛਾ ਜੀ।
ਹਾਂਜੀ। ਹਾਂਜੀ, ਬਾਥਰੂਮ ਗਿਰੀ ਜੀ ਪਾਣੀ ਮਾ।
ਤੁਹਾਡੇ ਵੀ ਅੰਦਰ ਤੱਕ ਆ ਗਿਆ ਸੀ?
ਹਾਂਜੀ, ਪਾਣੀ ਉਹ ਦੇਖੋ ਲੱਗਿਆ ਵਾ, ਆਪ ਨੂੰ ਦਿਖ ਰਿਹਾ ਜੀ, ਕਹਿਣੇ ਕੀ ਤਾਂ ਲੋੜ ਨਹੀਂ।
ਹਾਂਜੀ।
ਥੈਲੇ ਦੇ ਲਾਏ ਵੇ ਚੱਕ ਦੀਏ।
ਫਿਰ ਹੁਣ ਤੁਸੀਂ ਆਪਣਾ ਸਮਾਨ ਕਿੱਥੇ ਰੱਖਿਆ?
ਇਹ ਉਹ ਪੜੋਸੀਆਂ ਦਾ ਰੱਖਿਆ ਵਾ ਜੀ ਇੱਧਰ।
ਅੱਛਾ ਜੀ।
ਹਾਂ।
ਗੁਆਂਢੀਆਂ ਦਾ ਰੱਖਦੇ ਸੀ, ਉਹਨਾਂ ਰਹਿ ਨਹੀਂ ਸਕਦੇ ਕਦੀ ਵੀ ਬੈਠ ਸਕਦਾ।
ਪੜੋਸੀ। ਹੋਰ?
ਸਹੀ ਗੱਲ ਹੈ।
ਤਿੰਨ ਘਰ ਰਹਿ ਰਹੇ ਆ, ਦੇਖ ਲੈ ਮਾੜੀ ਜਿਹੀ ਜਗ੍ਹਾ ਵਾ, ਦੇਖ ਲੈ ਇੰਨੀ ਕੁ ਜਗ੍ਹਾ ਵਾ।
ਅੱਛਾ।
ਹਾਂ, ਪਰ ਅੱਜ ਤੱਕ ਇੰਨੇ ਵੀ ਸਰਪੰਚ ਬਣੇ, ਪਰ ਮਾਰੇ ਕਿਸੇ ਨੇ ਨਹੀਂ ਸੁਣੀ, ਖਨੀ ਕੈ ਸਾਲ ਹੋ ਗਏ, ਕੈ ਨਹੀਂ।
ਪਾਣੀ ਤੁਹਾਡੇ ਵੀ ਆਇਆ ਸੀ?
ਹਾਂ ਜੀ, ਪਾਣੀ ਤਾਂ ਮਾਰਾ ਬਹੁਤ ਆਇਆ, ਅੱਜ ਦੇਖ ਥੈਲੇ ਲਾਏ ਵੇ।
ਖੇਤ ਨੇ?
ਇਹ ਨਾ ਜੀ, ਇਹ ਤਾਂ ਨਾ ਜਿਸ ਤਰ੍ਹਾਂ ਪਿੰਡ ਦਾ ਛੱਪੜ ਹੈ।
ਟੋਬਾ।
ਹਾਂਜੀ, ਟੋਬਾ, ਹਾਂਜੀ।
ਟੋਬੇ ਮਾ ਤੇ ਵੜ ਗਿਆ ਨਾ ਤੇ ਉਹ ਬਸ ਉਹਦੇ ਸੁੱਕ ਗਿਆ ਨਾ, ਮਾੜੀ ਮੋਟੀ ਸਾਫ ਸਫਾਈ ਸੀ ਕਰ
ਇਹ ਅੱਜ ਮਿੱਟੀ ਪਾਈ ਜੀ, ਪੱਟ ਕੇ ਦੇਖੋ ਅੰਦਰ ਪਾਇਆ।
ਤੇ ਇਹ ਤੁਸੀਂ ਮਿੱਟੀ ਅੱਜ ਹੀ ਪਾਈ ਹੈ ਸਰ?
ਅੱਜ ਪਾਈ ਜੀ, ਹਾਂਜੀ ਹਾਂਜੀ। ਇਹ ਬਾਹਰ ਤੇ ਪਾਈ ਤਾਂ ਇੰਨਾ ਇੰਨਾ ਮਿੱਟੀ ਪਾਈ ਹੈ। ਪਾਣੀ ਬਹੁਤ ਭਰਿਆ, ਇੰਨਾ ਇੰਨੇ ਖਾਰ ਪੈ ਗਈ ਸੀ ਜੀ ਉਰੇ ਤਾਂ ਮਕਾਨ ਦੇ ਵਿੱਚ ਸਾਰੇ ਚ ਪਾਣੀ ਹੈ ਜੀ।
ਤੁਹਾਡੇ ਸਾਰੇ ਕਮਰਿਆਂ 'ਚ ਪਾਣੀ ਆ ਗਿਆ ਸੀ?
ਹਾਂਜੀ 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 ਹਾਂਜੀ।
ਅੱਗੋਂ ਇਧਰੋਂ ਵੀ ਤੇ ਪਿੱਛੋਂ?
ਹਾਂ, ਇੱਧਰੋਂ ਪਿੱਛੋਂ ਵੀ, ਹਾਂਜੀ ਹਾਂਜੀ। ਉਹ ਸ਼ੈੱਡ ਦੇ ਵਿੱਚ ਪਾਣੀ, ਦਾਣੇ ਭਿੱਜ ਗਏ ਜੀ ਸਾਰੇ।
ਦਰਿਆ ਪਾਣੀ
है मैसा नहीं दिखी बैठी भाई।
ਪਾਣੀ 'ਚ?
पानी च, हाँ। अच्छा, इसके अंदर सारा पड़ गया पानी, देख यो सारा, यो फ्रिज हट गया, और लियाने फ्रिज।
ਇਹਨਾਂ ਦਾ ਤਾਂ ਉਹਦਾ ਮਾੜਾ ਮੋਟਾ ਉਹ ਧੂਪਾ ਕਰ ਦਿਆ ਇਹਨਾਂ ਦਾ ਵੀ।
अच्छा तो होगा, वो तूड़ी अंदर हट गई भाई, देख वो तूड़ी आ जाते कख सारे कखा की मुट्ठी नहीं है भाई, देख हमारा तो बुरा हाल हो गया बहुत ज्यादा।
ਅੱਧਾ ਹੋਗਾ ਦਿਖਾ ਦੇ।
ट्राली में लद रखा सारा सामान, ये गाड़ियां के कपड़े बेड बुड, ये देखी तूड़ी, वो देख तूड़ी में उत्था गया वा भाई, बस हाँ उत्था पानी गया वा सारा। हमारी गल तो बहुत बुरी, खड़ी नहीं दिखी वो पानी की।
ਅੱਛਾ, ਇੰਨਾ ਇੰਨਾ ਪਾਣੀ ਸੀ।
हाँ जी, इन्ना इन्ना पानी देख लेना, बहुत पानी आया। हर कुछ नहीं मानू मिलिया नहीं, बता रहा हूँ, मर गए पानी के विच आए मर गए। ये सारा बेड बुड सारे पए देख बाहर, कपड़े सुक रहे सारे, आ तोरे पे धो दिया मैंने सारा सामान, कपड़े ट्राली में लदे हुए थे इसमें।
ਫਿਰ ਤੁਹਾਡੇ ਜਾਨਵਰਾਂ ਦਾ ਤਾਂ ਨਹੀਂ ਨੁਕਸਾਨ ਹੋਇਆ?
जानवरां का कोई नुकसान, डंगर मर जाते जे ना लेते डंगर।
ਹੂੰ।
ਪੀਣ
ये सारा ਜਦੋਂ ਪਾਣੀ ਉਹ ਤੇ ਕਦੇ ਤੇ
ਅੱਛਾ।
ਗਿਰਨੇ ਤੇ ਬਚ ਗਏ ਨਿਆਣੇ ਛੋਟੇ ਛੋਟੇ ਬਤਾ।
ਹੂੰ।
ਹਾਂਜੀ, ਬਾਹਰ ਕੱਢੀ ਫਿਰ ਮੱਝਾਂ। ਅੱਛਾ, ਮਾਰਨੇ ਤਾਂ ਹੋਰ ਕਿਸੇ ਨਹੀਂ ਬੰਨੀ, ਅੱਗਾ ਗਲੀ ਮਾ ਲੈ ਗਏ ਮੱਝਾਂ, ਨਹੀਂ ਮੱਝਾਂ ਸਾਰੀ ਡੁੱਬ ਗਈ ਸਾਰੀ। ਹਾਂ।
ਇਹ ਗੰਦਾ ਵਰਨ ਇੱਧਰ ਨੂੰ ਆ ਗਿਆ ਜੀ ਸਾਰਾ, ਪਿਛਲੀ ਬੈਕ ਸਾਈਡ ਆ ਗਿਆ।
ਕਰਦੇ।
ਪ੍ਰਸ਼ਾਸਨ ਬਤੇ ਉਹੀ ਮੰਗ ਕਰਾਂ ਜੀ ਵੀ ਮੈਨੂੰ ਮੁਆਵਜ਼ਾ ਮਿਲਾ ਜੀ।
ਹਾਂਜੀ।
ਹਾਂ ਜੀ, ਬਸ ਹੋਰ ਤਾਂ ਉਹੀ ਹੈ ਵੀ ਮਾਰੀ ਸਹਾਇਤਾ ਕਰੀ ਜਾ ਜੀ।
ਵੈਸੇ ਤੁਹਾਨੂੰ ਜਦੋਂ ਹੜ੍ਹ ਆਇਆ ਤਾਂ ਰਾਸ਼ਨ ਪਾਣੀ ਦਿੱਤਾ ਜਾ ਰਿਹਾ ਸੀ?
ਹਾਂ, ਉਹ ਗਿਆ ਮਦਨ ਲਾਲ ਕਾ ਮੁੰਡਾ ਗਿਆ ਇੱਕ ਦੇਗਾ ਜੀ, ਬਾਕੀ ਹੋਰ ਵੀ ਆਏ ਜੀ।
ਉਹ ਸਰਕਾਰੀ ਸੰਸਥਾ ਨੇ ਦਿਆ ਜਿਹੜੀ ਨਾਲੇ ਤਰ੍ਹਾਂ ਖਾਲਸਾ ਐਡ ਹੋ ਗਏ, ਖਾਲਸਾ ਐਡ ਹੋ ਗਿਆ, ਹੋਰ ਹੋ ਗਿਆ, ਥੋੜਾ ਮੋਟਾ ਸਰਕਾਰ ਕਨੀ ਤੇ ਵੀ ਆਇਆ।
ਹਾਂ ਜੀ। ਪਿੰਡ ਹਾਂ।
ਇਹ ਇਤਨੀ ਭਰਪਾਈ ਨਹੀਂ ਨਾ ਕਰ ਸਕਦੇ ਜਿਤਨਾ ਨੁਕਸਾਨ ਹੋਇਆ ਨਾ ਪਬਲਿਕ ਕਾ।
ਜ਼ਿਆਦਾਤਰ ਸੰਸਥਾ ਵਾਲੇ ਦੇ ਕੇ ਗਏ ਨੇ ਜੀ ਇੱਧਰ। ਠੀਕ ਹੈ ਜੀ। ਆਪਣਾ ਜਿਹੜੇ ਐਮਐਲਏ ਵਗੈਰਾ ਨਾ, ਉਹ ਪਾਣੀ ਮੁਹੱਈਆ ਕਰਾ ਰਹੇ ਨੇ ਇੱਧਰ, ਕਿਉਂਕਿ ਉਹਨਾਂ ਨੂੰ ਪਤਾ ਵੀ ਪਾਣੀ ਜ਼ਿਆਦਾ ਖਰਾਬ ਹੈ ਇੱਧਰ। ਉਹ ਪਾਣੀ ਭੇਜ ਰਹੇ, ਹਾਲੇ ਵੀ ਆ ਰਹੇ ਨੇ, ਬਾਕੀ ਬਾਹਰ ਦੀ ਸੰਸਥਾ ਆ ਰਹੀ ਹੈ ਇੱਧਰ।
ਚਾਰਾ ਵੀ ਭੇਜਿਆ ਨਹੀਂ ਕੋਈ ਸਰਕਾਰ ਨੇ।
ਠੀਕ ਹੈ। ਇੱਥੇ ਐਸਸੀ ਬੀਸੀ ਕਾਸਟ ਜ਼ਿਆਦਾ, ਉਹਨਾਂ ਦੀ ਮੰਗ ਹੈ ਕਿ ਜਿਹੜੇ ਸਾਡੇ ਮਕਾਨ ਹੈ ਹਨਾ, ਆ ਤੁਸੀਂ ਇੱਧਰ ਨਿਗਾਹ ਮਾਰੋ ਵੀ ਇਹ ਬਾਲੇ ਪਏ ਹੋਏ ਨੇ ਹਨਾ, ਇਹ ਬਰਸਾਤ 'ਚ ਤਾਂ ਪੂਰੇ ਇਹਨਾਂ ਦੇ ਨੀਚੇ ਪੈ ਨਹੀਂ ਸਕਦੇ ਸੀ ਅਸੀਂ। ਜਿਵੇਂ ਹੜ੍ਹ ਆਇਆ, ਹੜ੍ਹ 'ਚ ਉੱਚੀ ਜਗ੍ਹਾ ਤੇ ਚਲੇ ਗਏ ਬੰਦੇ, ਇੱਥੇ ਨਿਕਲ ਗਏ, ਫਿਰ ਇਹਨਾਂ ਦਾ ਖਤਰਾ ਸੀ ਇਹ ਡਿੱਗ ਨਾ ਜਾਣ। ਹੁਣ ਕੰਧਾਂ 'ਚ ਪਾਣੀ ਪੈ ਗਿਆ ਪੂਰਾ, ਤੇੜਾਂ ਪੈ ਗਈਆਂ ਇਹਨਾਂ ਮਕਾਨਾਂ 'ਚ, ਉਹ ਰਹਿਣ ਯੋਗ ਨਹੀਂ ਹੈਗੇ ਜੀ। ਸਰਕਾਰ ਤੋਂ ਮੰਗ ਹੈ, ਇੱਧਰ ਹੁਣ 1 ਕਿਲੋਮੀਟਰ ਪੈਂਦਾ ਘੱਗਰ, ਘੱਗਰ 'ਚ ਪਾਣੀ ਹੁਣ ਵੀ ਚੱਲ ਰਿਹਾ। ਠੀਕ ਹੈ। ਜਿਵੇਂ ਉੱਪਰ ਬਰਸਾਤ ਹੁੰਦੀ ਹੈ ਤਾਂ ਪਾਣੀ ਇੱਧਰ ਨਿਕਲ ਪੈਂਦਾ। ਠੀਕ ਹੈ। ਇਹ ਵਿਚਾਰੇ ਫਿਰ ਡਰ ਜਾਂਦੇ ਆ ਕਿ ਪਾਣੀ ਦੁਬਾਰੇ ਫੇਰ ਨਾ ਆ ਜੇ। ਠੀਕ ਹੈ। ਦੁਬਾਰੇ ਸਮਾਨ ਚੱਕਦੇ ਨੇ, ਫਿਰ ਉੱਚੀ ਥਾਂ 'ਤੇ ਜਾਣਾ ਪੈਂਦਾ ਇਹਨਾਂ ਨੂੰ। ਤੇ ਇਹ ਸਰਕਾਰ ਤੋਂ ਇਹਨਾਂ ਦੀ ਮੰਗ ਹੈ ਵੀ ਸਾਡੇ ਜਿਹੜੇ ਮਕਾਨ ਨੇ ਉਹ ਲੈਂਟਰ ਪਾਏ ਜਾਣ ਸਾਡੇ ਮਕਾਨ ਤੇ ਜਿਹੜਾ ਹੈਗਾ ਜੀ।
ਆ ਪੱਕੇ ਹੋ ਜਾਣ ਜੀ।
ਹਾਂਜੀ ਹਾਂਜੀ। ਤੇ ਇਹਨਾਂ ਦੀ ਪੂਰੀ ਤੋਂ ਪੂਰੀ ਸਰਕਾਰ ਵੱਲੋਂ ਮਦਦ ਕੀਤੀ ਜਾਵੇ। ਜਿਵੇਂ ਰਾਸ਼ਨ ਪਾਣੀ ਹੁਣ ਬਾਹਰ ਤੋਂ ਕੋਈ ਸੰਸਥਾ ਦੇ ਰਹੀ ਹੈ, ਸੰਸਥਾ ਕਦੋਂ ਤੱਕ ਭੇਜੇਗੀ? ਸਰਕਾਰ ਤੋਂ ਕੁਛ ਨਾ ਕੁਛ ਆਉਣਾ ਚਾਹੀਦਾ ਇਹਨੇ ਵਾਸਤੇ। ਇਹਦੇ ਬੈੱਡ ਵਗੈਰਾ, ਮੰਜੇ ਵਗੈਰਾ ਜੋ ਵੀ ਹੈਗਾ, ਉਹ ਸਾਰੇ ਖਰਾਬ ਨੇ ਇਸ ਟਾਈਮ। ਹਾਂਜੀ ਹਾਂਜੀ, ਉਹ ਭੇਜੀ ਜਾਵੇ ਜੀ। ਧੰਨਵਾਦ।
ਪਰ ਸਰ, ਇਹ ਵੀ ਹੈ ਕਿ ਮਤਲਬ ਸਰਕਾਰ ਵੱਲੋਂ ਸਕੀਮ ਜਾਰੀ ਕੀਤੀ ਗਈ ਹੈ ਕਿ ਬਾਲਿਆਂ ਵਾਲੀ ਛੱਤਾਂ ਵਾਸਤੇ ਪੱਕੀ ਛੱਤ ਦਾ ਮਤਲਬ ਜਿਹੜਾ ਪੈਸਾ ਹੈ ਉਹ ਸਰਕਾਰ ਵੱਲੋਂ ਭੇਜਿਆ ਜਾਂਦਾ ਹੈ, ਤੇ ਉਹ ਵਾਲੇ ਫਾਰਮ ਵਗੈਰਾ ਨਹੀਂ ਭਰੇ ਗਏ?
ਆਏ ਨਹੀਂ ਮਾਰੇ ਭਾਈ।
ਦੇਖੋ ਜੀ, ਉਹ ਨਾ ਸਰਵਾ ਹੀ ਰਹਿ ਜਾਂਦਾ ਕੀਤਾ ਹੋਇਆ। ਇਹ ਡੋਰ ਟੂ ਡੋਰ ਘਰ ਘਰ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ। ਇਹ ਕੁਛ ਬੰਦਿਆਂ ਦੇ ਬਣ ਜਾਂਦੇ ਨੇ ਤੇ ਕੁਛ ਵਿਚਾਰੇ ਰਹਿ ਜਾਂਦੇ ਨੇ। ਜਿਹਨੂੰ ਲੋੜ ਹੈ ਉਹ ਰਹਿ ਜਾਂਦਾ, ਜਿਹਨੂੰ ਨਹੀਂ ਲੋੜ ਉਹਦਾ ਬਣ ਜਾਂਦਾ।
ਸਾਡੇ ਪਿੰਡ ਮਾ ਤਾਂ ਆਈ ਹੋ ਨਹੀਂ ਜੀ। ਸਾਡੇ ਪਿੰਡ ਮਾ ਕੋਈ ਬਾਲਿਆਂ ਵਾਲਾ ਨਹੀਂ ਆਇਆ, ਕੋਈ ਲੈਂਟਰ, ਕੋਈ ਕਿਸੇ ਦਾ ਮਕਾਨ ਨਹੀਂ ਪਿਆ।
ਸਾਡੇ ਪਿੰਡ 'ਚ ਨਹੀਂ ਆਇਆ।
ਬਾਲਿਆਂ ਵਾਲੀ ਜਿਹੜੀ ਸਕੀਮ ਸੀ, ਕੋਈ ਸਕੀਮ ਨਹੀਂ ਉਰਾ ਆਈ ਆ ਬਿਲਕੁਲ।
ਇਹ ਜਿਹੜੇ ਪਿਛਲੇ ਨੇ, ਪਿਛਲੇ 2-3 ਸਾਲਾਂ ਤੋਂ ਉਹ ਇੱਕ ਦੋ ਬਣਿਆ ਹੋਇਆ। ਇਹ ਜਦੋਂ ਦਾ ਕਹਿੰਦੇ ਨੇ ਵੀ ਹੁਣ ਬਣਾਉਣਗੇ ਬਣਾਉਣਗੇ, ਉਹ ਨਹੀਂ ਬਣ ਰਹੇ ਸਾਡੇ ਪਿੰਡ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਹਲੇ ਉਂਸਰ ਮਾ ਆਏ ਬਾਲ, ਉਂਸਰ ਮਾ ਲੈਂਟਰ ਪੈ ਗਏ ਬਾਲਿਆਂ ਕੇ, ਸਾਡੇ ਪਿੰਡ ਮਾ ਕੋਈ ਨਹੀਂ ਆਇਆ ਹੈ। ਹਾਂ ਜੀ। ਸਰਪੰਚ ਨੇ ਵੀ ਕਿਆ ਕਰਾਗਾ, ਸਰਪੰਚ ਮਨ तो पता नहीं सरपंच का भी दही नहीं दही क्या बतावे।
ਦੇਖੋ ਜੀ, ਸਰਪੰਚ ਸਾਹਿਬ ਨੂੰ ਵੀ ਕਹਿੰਦੇ ਨੇ ਵੀ ਬਣਾਉਣਗੇ ਬਣਾਉਣਗੇ, ਪਰ ਸਰਪੰਚ ਵੀ ਵਿਚਾਰਾ ਕਿੱਥੋਂ ਬਣਾਏ? ਉਹਦਾ ਹੁਣ ਵੀ ਬਥੇਰੀ ਹੈਲਪ ਕੀਤੀ ਹੈ, ਜਿਵੇਂ ਹੜ੍ਹ ਆਇਆ, ਰਾਸ਼ਨ ਪਾਣੀ ਪੱਲੇ ਤੋਂ ਵੀ ਦਿੱਤਾ।
ਨਹੀਂ, ਜਿਹੜਾ ਪਿਛਲਾ ਸਰਪੰਚ ਦਾ ਨਾ, ਉਹ ਪਿਛਲੇ ਪੰਚਾਇਤਾਂ ਨੇ ਉਹ ਸਰ ਪਾ ਦੀਏ ਪੱਕੇ ਮਕਾਨ, ਸਰਕਾਰ ਨੇ ਪਵਾਏ, ਲੈਂਟਰ ਲੂੰਟਰ ਪਾਏ।
ਠੀਕ ਹੈ ਜੀ।
ਪੂਰਾ ਕੋਈ ਨਹੀਂ ਪਿਆ ਕਿਸੇ ਦਾ ਵੀ, ਕਿਸੇ ਦਾ ਵੀ ਨਹੀਂ ਪਿਆ ਉਹਦਾ, ਗਰੀਬ ਬੰਦਾ।
ਕੀ ਕਰੀਏ?
ਤੁਹਾਡੀ ਮਦਦ ਕੀਤੀ ਜਾ ਰਹੀ ਹੈ?
ਮਦਦ ਕਹਾਂ ਜੀ, ਕੋਈ ਨਹੀਂ ਆਂਦਾ ਹੈ ਉਰੇ ਤੋਂ। ਤੁਸੀਂ ਆਏ, ਕੋਈ ਨਹੀਂ ਆਂਦਾ ਜੀ।
ਰਸ਼।
ਹਾਂ, ਬਾਹਰੋਂ ਤੇ ਮੁੜ ਜਾਣ ਕਹਿੰਦੇ, ਉਰੇ ਤਾਂ ਨੁਕਸਾਨ ਨਹੀਂ ਕੋਈ ਹੋਇਆ ਹੈ। ਇਹਦੇ ਘਰਾਂ ਤੇ ਕੀ ਸੜ ਪੈਂਦਾ, ਮੁਸਕ ਆਉਂਦੀ ਹੈ ਜਦ ਸੌਂਦੇ ਆ ਤਲਾ ਗਿੱਲਾ ਪਾਣੀ ਹੈ, ਪਾਣੀ ਵਿੱਚੋਂ ਪਿਆ ਜੀ ਪਾਣੀ। ਕੀ ਕਰੀਏ? ਕੱਲੀ ਔਰਤ ਦੀ ਤਾਂ ਕੋਈ ਸੁਣਦਾ ਵੀ ਨਹੀਂ ਹੈ। ਇਹ ਕੁੜੀ ਆ ਤਕੜੀ ਜਵਾਨ ਹੋ ਰਹੀ, ਸਮਾਨ ਸਾਰਾ ਭਿੱਜ ਗਿਆ ਇਸਕਾ, ਦੇਣ ਲੈਣ ਕਾ ਸਮਾਨ ਕਰਿਆ ਵਾ ਤਾਂ ਥੋੜਾ ਥੋੜਾ ਕਰਾਂ, ਕੱਲੀ ਜਣੀ ਆ ਜੀ, ਦੱਸ ਕੀ ਕਰੀਏ?
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਕਿਸ ਤਰ੍ਹਾਂ ਮਦਦ ਕਰ ਸਕਦੀ?
ਕਿ ਉਹ ਤਾਂ ਸਰਕਾਰੋਂ ਕਰ ਸਕਾ ਜੀ, ਮੈਂ ਤਾਂ ਕੁਛ ਨਹੀਂ ਕਹਿ ਸਕਦੀ ਵੀ ਕਿ ਸਰਕਾਰੋਂ ਕਰਾਂਗੀ ਜੋ ਕੁਛ ਕਰਾਂਗੀ। ਤੇ ਘਰ ਵੀ ਕੱਲੀ ਜਣੀ, ਦੱਸ ਕੀ ਕਿਸ ਤਰ੍ਹਾਂ ਪਾਈਏ, ਕਿਸ ਤਰ੍ਹਾਂ ਨਹੀਂ ਹੈ। ਉਹ ਮੁੰਡਾ ਉਹ ਬਿਮਾਰ ਆ, ਚੋਟ ਲੱਗ ਕੇ ਉਹਦੇ ਕਿੰਨੀ ਤੇ ਤੇੜ ਆ ਗਈ ਘਰ 'ਚ। ਇਹ ਪਾਣ ਵਾਲਾ ਵੀ ਨਹੀਂ ਹੈ ਕੋਈ, ਚੱਲ ਪਾ ਕੇ ਦੇ ਦੇਗਾ ਕਮਾ ਕੇ ਕੋਈ।
ये जी आप ये बच्चे देख ले, खतरा देख कितना, गार्डर भी तला बैठ गए। ये देखो जी, हमारे तो बच्चों का इतना, मानो रात में भी नींद नहीं आती जी। हमारे बच्चे का जो को कुछ देखो। हाँ जी, हम तो ये देखा हमारे बच्चे का बना जाम तो डूब गई थी तेरे पानी में ते मसो कट्टे हैं। पूरा दो मोटरां लाई हुई थी जी अंदर घਰਾਂ में ते सारे घਰਾਂ में पानी आया इनमें। और बाहरले पासा देख लो जी, बाहर बहुत बुरा हाल होया पिया, सारा फर्श बाहर का बैठ के डंगरा दाले ते सारा खदान पाए पई है जी।
ਸਾਨੂੰ ਦੇਖੋ ਜੀ, ਦੇਖੋ ਜੀ, ਕਿਸ ਤਰ੍ਹਾਂ ਪਾਣੀ ਅੰਦਰ ਗਿਆ ਹੋਇਆ ਹੈ।
ਦੇਖੋ ਜੀ ਕਿਹੜੇ ਹਾਲ ਦਾ, ਕਿਸ ਤਰ੍ਹਾਂ ਪਾਣੀ ਅੰਦਰ ਗਿਆ ਵਾ, ਸੀਰਾ ਅੰਦਰ ਪਹੁੰਚਿਆ ਵਾ ਜੀ। ਦੇਖੋ ਸਾਰੀ ਤੇੜਾ ਤੇੜਾ ਅੰਦਰ ਤੱਕ ਸਾਰਾ ਅੰਦਰ पानी था जी। यहाँ ये इतना पानी था ना जी, यहाँ हमें पानी के अंदर ही यहाँ उरी बैठे रहे जी, पानी में कितनी भी नहीं गए हैगे। यहाँ ना जी किसी ने खाना तक भी नहीं पहुंचाया है हमारे पास, देख लो जी।
ਫਿਰ ਤੁਹਾਡਾ ਤਾਂ ਇੰਨਾ ਉੱਚਾ ਹੈ ਮੈਮ।
ਉੱਚਾ ਜੀ ਮਾਰਾ ਤਾਂ ਪਿੱਛੇ ਨੂੰ ਪਾਣੀ ਨੇ ਬੈਕ ਮਾਰਿਆ ਜੀ ਅੰਦਰ ਨੂੰ। ਜਿਹੜਾ ਇੱਧਰ ਨੂੰ ਤੋਂ ਆਇਆ ਆਇਆ ਜੀ, ਜਿਹੜਾ ਪਿੱਛੇ ਨੂੰ ਨਾ ਕੰਧਾਂ ਮੈਨੂੰ ਪਿੱਛੇ ਨੂੰ ਬੈਕ ਮਾਰਦੀ ਹੈ ਜੀ।
ਫਿਰ ਤੁਹਾਡੇ ਤੱਕ ਰਾਸ਼ਨ ਕਿਵੇਂ ਨਹੀਂ ਪਹੁੰਚਿਆ?
ਰਾਸ਼ਨ ਤੋਂ ਆਇਆ ਹੀ ਨਹੀਂ ਜੀ ਇੱਧਰ ਤੱਕ। ਜਿਹੜਾ ਮਤਲਬ ਕਿ ਪਰਾਂ ਵਾਲਾ ਉਧਰ ਨੂੰ ਸੜਕ ਨੂੰ ਆਂਦਾ ਰਹੇ ਤੇ ਜੀ ਬਸ ਪਰਾਂ ਹੀ ਅੱਜ ਕਰਾ ਦਾ। ਅੰਦਰ ਦੇਖੋ ਸਾਰੀ ਤੇੜਾ ਖਾ ਗਈ ਜੀ ਅੰਦਰ ਕਮਰੇ। ਹਮੇ ਕਿਤੇ ਵੀ ਨਹੀਂ ਗਏ ਹੈ ਜੀ, ਸਾਰੇ ਘਰ ਬਸ ਇੱਕੋ ਥੋੜੂ ਯਹੀਂ ਬੈਠੇ ਰਹੇ ਜੀ, ਯਹੀਂ ਖਾਣਾ ਪਕਾਣਾ ਮਾਰਾ ਕੁਛ ਵੀ ਨਹੀਂ ਜੀ। ਨਿਆਣੇ ਬੱਚੇ ਸਾਰੇ ਪਾਣੀ ਕੇ ਵਿੱਚ ਇਸ ਤਰ੍ਹਾਂ ਹੀ ਬੈਠੇ ਰਹੇ ਜੀ। ਕੰਧਾਂ ਮੈਨੂੰ ਪਾਣੀ ਇਸ ਤਰ੍ਹਾਂ ਮਰ यहाँ तो जी ये नक्के लाने का भी मैंने टाइम नहीं मिला जी यहाँ। ये देख लो जी आप।
ਜੀ ਅਸੀਂ ਚਾਹੁੰਦੇ ਸਾਡੀ ਹੈਲਪ ਹੋਵੇ, ਅਸੀਂ ਬਹੁਤ ਗਰੀਬ ਹਾਂ ਜੀ। ਸਾਨੂੰ ਨਾ ਕੋਈ ਰਾਸ਼ਨ ਮਿਲਿਆ, ਨਾ ਕੋਈ ਮੈਂਬਰ ਸਪੋਰਟ ਕਰਦਾ ਜੀ, ਨਾ ਪਿੰਡ ਦੇ ਬੰਦੇ ਜੀ।
ਪਰ ਜੇ ਉਧਰਲੀ ਸਾਈਡ ਅਸੀਂ ਦੂਜੀ ਸਾਈਡ ਵੀ ਗਏ ਆ, ਉੱਥੇ ਕੀ ਹੈ ਕਿ ਸਾਨੂੰ ਰਾਸ਼ਨ ਤਾਂ ਪ੍ਰੋਵਾਈਡ ਕਰਾਇਆ ਗਿਆ?
ਇੱਧਰ ਜੀ ਬਾਲਮੀਕੀ ਮੰਦਿਰ ਵੱਲ ਸਾਰਿਆਂ ਨੂੰ ਮਿਲਦਾ ਜੀ, ਇੱਥੇ ਕੋਈ ਨਹੀਂ ਆਉਂਦਾ ਸਾਡੀ ਗਲੀ 'ਚ, ਨਾ ਰਾਸ਼ਨ ਵਾਲੇ ਆਏ, ਨਾ ਕੋਈ ਪੈਸੇ, ਕਿਸੇ ਨੇ ਹੈਲਪ ਕੀਤੀ ਜੀ।
ਵੀ ਘਰ ਸਾਰੇ ਚੂਹੇ ਮਾਰੇ, ਬੁਰਾ ਹਾਲ। ਮੰਨੇ ਮਿੰਨਤਾਂ ਕਰੀਆਂ, ਜਦ ਰੈਸ਼ਨ ਵੰਡਣ ਆਏ ਵੀ ਮਨ ਤਰਪਾਲ ਇੱਕ ਦੇ ਦਿਓ, ਨਹੀਂ ਜ਼ਿਆਦਾ, ਇੱਕ ਵੀ ਨਹੀਂ ਤਰਪਾਲ ਦਈ ਹੈਗੀ। ਹਾਂ,
ਕਿਸੇ ਵਾਰੀ ਰਾਸ਼ਨ ਮਿਲਿਆ ਸਿਰਫ ਮਦਨ ਲਾਲ ਦੇ ਬੇਟੇ ਵੰਡ ਕੇ ਸੀ।
ਤਰਪਾਲਾਂ ਗੇਰਦੀ, ਕਿਸੇ ਕਾ ਇੱਕ ਵੀ ਨਹੀਂ ਮਿਲੀ ਹੈਗੀ।
ਤਾਂ ਅਸੀਂ ਇੱਥੋਂ ਦੇ ਲੋਕਾਂ ਨਾਲ ਗੱਲ ਕਰੀ, ਉਹਨਾਂ ਦੀ ਫਸਲਾਂ ਤੇ ਉਹਨਾਂ ਦੇ ਘਰ ਵੀ ਦੇਖੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਫਸਲਾਂ ਇੰਨੀ ਜ਼ਿਆਦਾ ਖਰਾਬ ਹੋ ਗਈਆਂ ਨੇ ਕਿ ਉਸ 'ਚੋਂ ਉਹਨਾਂ ਨੂੰ ਕੁਝ ਵੀ ਨਹੀਂ ਮਿਲ ਸਕਦਾ ਤੇ ਨਾ ਹੀ ਉਹ ਆਪਣੇ ਖੇਤ ਦੀ ਮਿੱਟੀ ਵੇਚ ਸਕਦੇ ਨੇ ਤੇ ਇਸ ਟਾਈਮ ਕਿਸਾਨ ਬਿਲਕੁਲ ਬੇਰੁਜ਼ਗਾਰ ਹੋ ਗਏ ਨੇ। ਅਸੀਂ ਇੱਥੋਂ ਦੇ ਲੋਕਾਂ ਦੇ ਘਰ ਵੀ ਦੇਖੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਛੱਤਾਂ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਹੈ ਕਿ ਉੱਥੇ ਰਹਿਣਾ ਵੀ ਔਖਾ ਹੈ। ਉਹ ਕਹਿ ਰਹੇ ਨੇ ਕਿ ਉੱਥੇ ਉਹ ਇਸ ਟਾਈਮ ਡਰ ਡਰ ਕੇ ਰਹਿ ਰਹੇ ਨੇ ਕਿ ਕਿਤੇ ਉਹਨਾਂ ਦੀ ਛੱਤ ਨਾ ਡਿੱਗ ਪਵੇ। ਇਸ ਪਿੰਡ ਦੇ ਕਈ ਲੋਕ ਇਸ ਪਿੰਡ ਵਿੱਚ ਬਣੇ ਮੰਦਿਰ ਵਿੱਚ ਰਹਿ ਰਹੇ ਨੇ ਕਿਉਂਕਿ ਉਹਨਾਂ ਦੇ ਘਰਾਂ ਦੀ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਹੈ, ਉਹਨਾਂ ਦੇ ਘਰਾਂ ਵਿੱਚ ਇੰਨਾ ਜ਼ਿਆਦਾ ਪਾਣੀ ਚਲਾ ਗਿਆ ਹੈ ਕਿ ਉੱਥੇ ਉਹਨਾਂ ਦਾ ਰਹਿਣਾ ਵੀ ਔਖਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਟਾਈਮ ਉਹਨਾਂ ਕੋਲ ਰਾਸ਼ਨ ਤਾਂ ਹੈ ਜੋ ਕਿ ਉਹਨਾਂ ਨੂੰ ਹੋਰ ਸੰਸਥਾਵਾਂ ਤੇ ਸਰਕਾਰ ਵੱਲੋਂ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ, ਪਰ ਉਹਨਾਂ ਨੂੰ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਹੈ ਘਰ ਦੀ। ਉਹਨਾਂ ਨੂੰ ਲੋੜ ਹੈ ਤਾਂ ਪੈਸੇ ਦੀ, ਤਾਂ ਕਿ ਉਹ ਆਪਣਾ ਘਰ ਫੇਰ ਤੋਂ ਬਣਾ ਸਕਣ। ਉਹਨਾਂ ਦਾ ਕਹਿਣਾ ਹੈ ਕਿ ਹਲੇ ਵੀ ਉਹਨਾਂ ਦੇ ਵਾਪਸ ਆਪਣੇ ਘਰ ਜਾਣ 'ਚ 3-4 ਮਹੀਨੇ ਲੱਗ ਜਾਣਗੇ। ਇੱਥੋਂ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਉਹਨਾਂ ਦੇ ਜਿੰਨੇ ਵੀ ਜਾਨਵਰ ਸੀ ਸਾਰੇ ਪਾਣੀ ਵਿੱਚ ਰੁੜ ਗਏ ਤੇ ਉਹੀ ਜਾਨਵਰ ਜੋ ਸੀ ਉਹਨਾਂ ਦੀ ਕਮਾਈ ਦਾ ਸਾਧਨ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਹੁਣ ਕਮਾਉਣ ਨੂੰ ਵੀ ਕੁਝ ਨਹੀਂ ਹੈ ਤੇ ਉਹ ਹੁਣ ਫੇਰ ਤੋਂ ਸਭ ਕੁਝ ਸ਼ੁਰੂ ਤੋਂ ਸ਼ੁਰੂ ਕਰਨਗੇ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਇਸ ਟਾਈਮ 5 ਸਾਲ ਪਿੱਛੇ ਚਲੇ ਗਏ ਨੇ।
ਅਸੀਂ ਇਸ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਉਹਨਾਂ ਦੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਅਸੀਂ ਲੋਕਾਂ ਤੇ ਸਰਕਾਰ ਦੇ ਵਿੱਚ ਸਿਰਫ ਇੱਕ ਵਿਚੋਲਾ ਹਾਂ। ਸਾਡਾ ਫਰਜ਼ ਹੈ ਕਿ ਲੋਕਾਂ ਦੀ ਗੱਲ ਨੂੰ ਸਰਕਾਰ ਤੱਕ ਅਸੀਂ ਲੈ ਕੇ ਜਾਈਏ। ਤੇ ਜੇ ਤੁਹਾਡੀ ਆਵਾਜ਼ ਵੀ ਐਸੇ ਤਰ੍ਹਾਂ ਦਬੀ ਰਹਿ ਗਈ ਜਾਂ ਤੁਹਾਡਾ ਸੱਚ ਲੋਕਾਂ ਤੱਕ ਨਹੀਂ ਪਹੁੰਚ ਸਕਿਆ, ਤਾਂ ਤੁਸੀਂ ਸਾਨੂੰ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ SMS ਕਰਕੇ ਸਾਨੂੰ ਆਪਣੀ ਗੱਲ ਦੱਸ ਸਕਦੇ ਹੋ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਡੀ ਆਵਾਜ਼ ਵੀ ਸਰਕਾਰ ਤੱਕ ਜਾਂ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਇਸੇ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।